ਦਲਜੀਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਆ ਗਏ ਜੀ ਤੁਸੀਂ?
ਆ ਗਈ, ਆ ਗਈ। ਆ ਨਹੀਂ, ਫੋਨ ਕੀ ਕਰਨਾ ਸੀਗਾ, ਆ ਜਾ।
ਤੁਸੀਂ ਫੋਨ ਹੀ ਨਹੀਂ ਕੀਤਾ ਵੀ ਮੈਂ ਤੁਰਨ ਲੱਗੀ। ਬਹਿ ਜਾਓ, ਬਹਿ ਜਾਓ।
ਸਫਾਈਆਂ ਕਰਨ ਡਈ ਆ?
ਹਾਂਜੀ ਹਾਂਜੀ।
ਮੈਂ ਕਿਹਾ ਚੱਲ ਟਾਈਮ ਨਾਲ ਚੱਲਦੀ ਆ।
ਲਿਆਵਾਂ ਪਾਣੀ ਪੂਣੀ?
ਨਹੀਂ ਨਹੀਂ, ਪਾਣੀ ਕੀ ਪੀਣਾ, ਠੰਡ ਬੜੀ, ਘੁੱਟ ਚਾਹ ਬਣਾ ਦੀ।
ਬਣਾ ਦਿੰਦੀ।
ਆਹੋ, ਹੋਰ ਸੁਣਾ?
ਬਸ ਠੀਕ ਆ।
ਤੇ ਸਫਾਈਆਂ ਹੋਈਆਂ ਨਹੀਂ ਅਜੇ?
ਨਹੀਂ ਨਹੀਂ, ਮੈਂ ਹੁਣੇ ਰੋਟੀ ਬਣਾ ਕੇ ਹਟੀ ਤੇ ਹੁਣ ਮੈਂ ਕਿਹਾ ਚੱਲ ਸਫਾਈ ਕਰ ਦਿੰਨੀ ਆ।
ਅੱਛਾ ਅੱਛਾ, ਠੀਕ ਵਾ, ਚੱਲ ਕੋਈ ਗੱਲ ਨਹੀਂ, ਹੋਈ ਜਾਣੇ ਬਥੇਰਾ ਦਿਨ।
ਫੁੱਫੜ ਜੀ ਨਹੀਂ ਆਏ?
ਉਹ ਨਾ ਮਿਲ ਗਏ ਰਾਹ ਵਿੱਚ ਕੋਈ, ਉਹਦੇ ਲਾਗੇ ਖਲੋ ਗਏ ਆ।
ਠੀਕ ਆ, ਠੀਕ ਆ। ਠੀਕ ਆ।
ਦਲਜੀਤ, ਮੈਂ ਤੈਨੂੰ ਗੱਲ ਪੁੱਛਾਂ?
ਹਾਂਜੀ ਭਾਜੀ। ਹਾਂਜੀ ਹਾਂਜੀ।
ਨਹੀਂ, ਜੀਵਨ ਨੂੰ ਸੱਚੀ ਸੱਟ ਲੱਗੀ ਆ?
ਹਾਂ ਹਾਂ, ਮੈਂ ਤੁਹਾਨੂੰ ਦੱਸਿਆ ਤੇ ਹੈਗਾ ਸੀ ਫੋਨ ਤੇ।
ਨਹੀਂ, ਦੱਸਿਆ ਤਾਂ ਹੈਗਾ ਸੀ, ਪਰ ਮੈਨੂੰ ਨਾ ਯਕੀਨ ਜਿਹਾ ਨਹੀਂ ਹੋਇਆ।
ਨਹੀਂ, ਸੱਚੀ ਲੱਗੀ ਹੈ। ਮੈਂ ਗਈ ਸੀ ਨਾ ਉਦੋਂ ਤੇ ਤੁਹਾਡੇ ਕੋਲ ਪੁੱਛ ਕੇ ਗਈ ਸੀ, ਫਿਰ ਮੈਂ ਉਹਨਾਂ ਦੇ ਘਰੇ ਗਈ ਸੀ।
ਅੱਛਾ।
ਤੇ ਫਿਰ ਮੈਂ ਰੋਟੀ ਬਣਾ ਕੇ, ਪਹਿਲਾਂ ਤੇ ਮੈਂ ਆਂਟੀ ਨੂੰ ਪੁੱਛਿਆ ਕੀ ਹੋਇਆ, ਕਹਿੰਦੇ ਮੈਂ ਨਾ ਬਾਥਰੂਮ 'ਚ ਡਿੱਗ ਗਈ ਆ।
ਅੱਛਾ। ਅੱਛਾ।
ਪਹਿਲਾਂ ਤੇ ਮੈਨੂੰ ਝੂਠ ਬੋਲਿਆ ਉਹਨਾਂ ਨੇ।
ਅੱਛਾ।
ਤੇ ਫਿਰ ਜਦੋਂ ਮੈਂ ਰੋਟੀ ਬਣਾਉਣ ਗਈ ਨਾ, ਉਦੋਂ ਰੌਲਾ ਬੜਾ ਪਿਆ ਉਹਨਾਂ ਦੇ।
ਅੱਛਾ, ਉਹਦੇ ਘਰ?
ਹਾਂ, ਸਾਇਰਸ ਬੜਾ ਰੌਲਾ ਪਾਇਆ ਸੀ ਕਿ ਉਹਨੇ।
ਅੱਛਾ। ਨਾ, ਉਹ ਕੀ ਕਹਿੰਦਾ ਸੀ?
ਪਤਾ ਨਹੀਂ ਕੀ ਕਹਿੰਦਾ ਸੀ। ਤੇ ਮੈਂ ਨਹੀਂ ਪਰ ਬਾਹਰ ਨਿਕਲੀ, ਪਰ ਜਦੋਂ ਉਹਨੂੰ ਅੰਦਰ ਅੰਦਰ ਲੈ ਗਏ, ਫਿਰ ਮੈਂ ਦੀ ਆਂਟੀ ਕੋਲ ਗਈ।
ਅੱਛਾ। ਹਾਂ।
ਫਿਰ ਮੈਂ ਪੁੱਛਿਆ, ਫਿਰ ਉਹਨਾਂ ਨੇ ਮੈਨੂੰ ਸੱਚ ਦੱਸਿਆ।
ਅੱਛਾ। ਹਾਂ। ਨਾ ਕੀ ਆਂਦੀ?
ਕਹਿੰਦੇ ਲੱਗ ਗਿਆ ਨਸ਼ਿਆਂ ਨੁਸ਼ਿਆਂ ਤੇ। ਤੇ ਉਹਨੇ ਉਹਨੇ ਮਾਰਿਆ ਸਿਰ 'ਚ ਮੂੰਗਲਾ।
ਅੱਛਾ, ਨਾ ਹਾਂ, ਗੱਲ ਤੇ ਉਹਨੇ ਮੈਨੂੰ ਪਹਿਲਾਂ ਵੀ ਦੱਸਦੀ ਸੀਗੀ। ਹਾਏ ਨੀ ਮੈਂ ਮਰ ਜਾ। ਅੱਛਾ, ਹੁਣ ਆਹ ਕੰਮ ਹੋਣ ਡਿਆ ਪਈ ਆ।
ਹਾਂ, ਉਹਨੇ ਸਿਰ ਪਾੜਿਆ ਘੰਟੀ ਦਾ।
ਹਾਏ ਹਾਏ, ਨੀ ਆਹ ਤੇ ਬਹੁਤਾ ਹੀ ਮਾੜਾ ਕੰਮ ਹੋਇਆ ਵਾ, ਹੈਂ। ਦੱਸ ਵੇਖ ਲਾ, ਮੇਰਾ ਸਾਇਰਸ, ਮੇਰਾ ਪੁੱਤ ਏਦਾਂ, ਮੇਰਾ ਪੁੱਤ ਏਦਾਂ, ਤੇ ਦੱਸ ਬਚਾਉਣ ਵਾਲਾ ਵਿੱਚ ਵਿਚਾਰਾ ਉਹ ਹੋਣਾ ਵਾ ਸਨੀ, ਹਨਾ?
ਸਨੀ। ਹਾਂ,
ਵੇਖ ਲਾ, ਲਿਖੀਆਂ ਸਭ ਕੁਛ ਇੱਥੇ ਹੀ ਆ ਨਾ।
ਉਹ ਤੇ ਹੈਗਾ, ਸਹੀ ਗੱਲ ਆ।
ਹੈਂ, ਜਿਹਨੂੰ ਤੂੰ ਇੰਨਾ ਮਾੜਾ ਕਹਿੰਦੀ ਸੀਗੀ, ਉਹ ਵੇਖ ਲਾ, ਖੂਨ ਤੇਰੇ ਨਾਲੋਂ ਵੀ ਚੰਗਾ ਨਿਕਲਿਆ ਈ ਉਹ।
ਉਹ ਸਗੋਂ ਚੰਗਾ ਆ।
ਤੇ ਜਿਹੜਾ ਤੇਰਾ ਖੂਨ ਵਾ ਤੇ ਉਹ ਤੈਨੂੰ ਮਾਰਨ ਤੱਕ ਹੋ ਗਿਆ ਵਾ।
ਹਾਂ।
ਤੇ ਲੋਕੀ ਕਹਿੰਦੇ ਵੀ ਢਿੱਡ ਦੇ ਜੰਮੇ ਢਿੱਡ ਦੇ ਹੀ ਹੁੰਦੇ ਆ। ਹੈਂ, ਆ ਲੱਗ ਗਿਆ ਨਾ ਪਤਾ, ਅੱਖਾਂ ਦੇ ਸਾਹਮਣੇ ਹੀ ਆ ਸਭ ਕੁਛ।
ਹਾਂ, ਸਹੀ ਗੱਲ ਆ। ਨਹੀਂ, ਹੁਣ ਤੇ ਬੜਾ ਕਰਦੇ ਪਏ ਸੀ ਉਹਦੇ ਨਾਲ, ਗੁਰਸ਼ਰਨ ਨਾਲ।
ਨਾ ਹੁਣ ਨੀ ਕਰਨਾ ਤੇ ਕਦੋਂ ਕਰਨਾ? ਜੇ ਅਜੇ ਵੀ ਨਾ ਨਾ ਕੀਤਾ ਤੇ ਫਿਰ ਤੇ ਮੈਂ ਕਹਿੰਦੀ ਵੀ ਉਹਦੇ ਨਾਲ ਦੀ ਕੋਈ ਜਨਾਨੀ ਮਾੜੀ ਨਹੀਂ ਆ, ਜੇ ਅਜੇ ਵੀ ਸਮਝ ਨਾ ਆਈ ਉਹਨੂੰ ਤੇ।
ਹਾਂ, ਨਹੀਂ ਨਹੀਂ, ਹੁਣ ਤੇ ਬੜੀ ਆਵਾਜ਼ਾਂ ਵੂਜਾਂ ਮਾਰਦੇ ਉਹਨੂੰ।
ਅੱਛਾ।
ਤੇ ਪੁੱਛਣ ਡਏ ਤੁਹਾਡੇ ਵੱਲੋਂ, ਤੇ ਮੈਂ ਕਿਹਾ ਆ ਜਾਣਾ ਭਾਜੀ ਨੇ ਕੱਲ।
ਅੱਛਾ। ਨਹੀਂ, ਮੈਂ ਜਾਨੀ ਆ, ਪਤਾ ਲੈ ਕੇ ਆਉਣੀ ਆ।
ਜਾਓ ਤੁਸੀਂ ਹੋ ਆਓ, ਚਾਹ ਬਣਾ ਕੇ ਲਿਆਵਾਂ ਪਹਿਲਾਂ ਮੈਂ।
ਆਹ, ਮੈਨੂੰ ਘੁੱਟ ਚਾਹ ਬਣਾ ਦੇ।
ਚੱਲ ਤੁਸੀਂ ਬੈਠੋ, ਮੈਂ ਲਿਆਉਣੀ ਚਾਹ ਬਣਾ ਕੇ।
ਆਹ ਚੱਲ ਲੈ ਦੇ ਘੁੱਟ ਚਾਹ ਮੈਨੂੰ। ਦੱਸ ਹੈ, ਵੇਖ ਲੋ ਕਿਹੋ ਜਿਹਾ ਸਮਾਂ ਆ ਗਿਆ ਹੈ। ਲੋਕੀ ਆਂਦੇ ਸੀ ਇਹ ਢਿੱਡ ਦਾ ਜੰਮਿਆ, ਇਹ ਢਿੱਡ ਦਾ ਹੀ ਹੁੰਦਾ ਵਾ, ਤੇ ਵੇਖ ਲੋ ਹੁਣ ਸਾਹਮਣੇ ਆ ਗਿਆ ਸਭ ਕੁਛ ਵੀ ਜਿਹੜਾ ਬਗਾਨਾ ਸਮਝਦੀ ਸੀਗੀ ਉਹ ਆਪਣਾ ਬਣ ਗਿਆ, ਤੇ ਜਿਹੜਾ ਆਪਣਾ ਸੀਗਾ ਉਹ ਬਗਾਨਾ ਬਣ ਗਿਆ ਵਾ। ਦੱਸ ਉਹਨੂੰ ਸ਼ਰਮ ਨਾ ਆਈ ਮਾਂ ਤੇ ਹੱਥ ਚੁੱਕਦੇ ਨੂੰ? ਪਰ ਆਂਦੇ ਆ ਨਾ ਵੀ ਜਿਹੜੇ ਨਸ਼ੇੜੀ ਹੁੰਦੇ ਆ, ਉਹਨਾਂ ਨੂੰ ਨੀ ਕੋਈ ਸਮਝ ਲੱਗਦੀ। ਉਹਨਾਂ ਵਾਸਤੇ ਨਾ ਕੋਈ ਮਾਂ ਵਾ, ਨਾ ਕੋਈ ਭੈਣ ਆ, ਨਾ ਕੋਈ ਪਿਓ ਵਾ, ਤੇ ਸਾਹਮਣੇ ਹੀ ਆ ਸਭ ਕੁਛ, ਵੇਖ ਲੋ। ਉਹਨੂੰ ਸਿਰਫ ਨਸ਼ਾ ਚਾਹੀਦਾ, ਪੈਸੇ ਚਾਹੀਦੇ ਆ, ਤੇ ਜਦੋਂ ਉਹਨੂੰ ਮਨਾ ਕੀਤਾ ਤੇ ਉਹਨੇ ਇਹੋ ਕੰਮ ਹੀ ਕਰਨਾ ਵਾ। ਹੁਣ ਅੱਜ ਉਹਨੇ ਪਹਿਲੀ ਵਾਰੀ ਹੱਥ ਚੁੱਕਿਆ ਵਾ, ਤੇ ਹੁਣ ਜੀਵਨ ਦਾ ਤੇ ਮਾੜੇ ਹਾਲ ਹੋਣੇ ਆ। ਅੱਜ ਜੀਵਨ ਤੇ ਚੁੱਕਿਆ, ਕੱਲ ਨੂੰ ਭਾਵੇਂ ਪਿਓ ਤੇ ਚੁੱਕ ਲੇ। ਪਰ ਨਾ ਜਿੱਦਾਂ ਵੀ ਆ, ਬਹੁਤ ਮਾੜਾ ਕੰਮ ਆ। ਇਹ ਮੁੰਡੇ ਨੂੰ ਛੇਤੀ ਰੋਕਿਆ ਜਾਵੇ ਨਾ ਤੇ ਫੇਰ ਗੱਲ ਬਣਨੀ ਆ, ਨਹੀਂ ਤੇ ਇਹਨਾਂ ਦਾ ਘਰ ਦਾ ਤੇ ਬੇੜਾ ਗਰਕ ਹੀ ਹੋ ਜਾਣਾ ਵਾ। ਬੜੇ ਘਰਾਂ 'ਚ ਵੇਖਿਆ ਇਹ ਕੰਮ ਹੁੰਦੇ ਆ, ਤੇ ਹੁਣ ਗਵਾਂਢੀ ਇਹ ਕੰਮ ਹੋਣ ਡਿਆ ਪਿਆ ਵਾ। ਮਾਲਕਾ ਸੁੱਖ ਰੱਖੀ। ਏਦਾਂ ਕਰਦੀ ਆ, ਛੇਤੀ ਚਾਹ ਪੀ ਕੇ ਨਾ ਤੇ ਪਹਿਲਾਂ ਜੀਵਨ ਦਾ ਪਤਾ ਲੈ ਕੇ ਆਉਣੀ ਆ, ਤੇ ਫੇਰ ਹੀ ਹੋਰ ਕੁਛ ਵੇਖੂੰਗੀ ਘਰ ਦਾ ਕੰਮ ਧੰਦਾ।
ਆਹ ਤੇ ਮੁੰਡੇ ਨੇ ਨਾ ਮੈਨੂੰ ਦਿਨਾਂ ਤੇ ਹੀ ਪਾਤਾ ਵਾ। ਪਤਾ ਨਹੀਂ ਉਂਤਰਾ ਕਦੋਂ ਆਰਾਮ ਆਉਣਾ ਵਾ ਤੇ ਕਦੋਂ ਮੈਂ ਉੱਠਣਾ ਵਾ। ਜਦੋਂ ਥੋੜਾ ਜਿਹਾ ਉੱਠ ਕੇ ਕੰਮ ਕਰਨ ਲੱਗਦੀ ਆ ਨਾ, ਤੇ ਡੋਲ ਪੈਣ ਡੈ ਪੈਂਦੀ ਆ। ਨਾ ਮੇਰੇ ਕੋਲ ਕੋਈ ਕੰਮ ਹੁੰਦਾ ਵਾ ਤੇ ਨਾ ਹੋਰ। ਕੀ ਕਰਾਂ ਮੈਂ, ਉਂਤਰਾ ਦਿਨ ਵੀ ਨਹੀਂ ਲੰਘਦਾ ਹੁਣ ਤੇ। ਇੱਕ ਉਂਤਰਾ ਸਤਾ ਅੰਦਰ ਪਿਆ ਵਾ, ਨਾ ਉਹਨੂੰ ਬਾਹਰ ਕੱਢਣ ਜੋਗੇ ਨਾ ਹੋਰ। ਅੰਦਰੇ ਹੀ ਚੰਗਾ ਵਾ ਇਹ, ਬਾਹਰ ਤੇ ਨਿਕਲਦਿਆਂ ਸਾਰ ਹੀ ਛਾਲਾਂ ਮਾਰਨ ਡੈ ਪੈਂਦਾ ਵਾ। ਕਦੀ ਕਿਸੇ ਕੋਲ ਜਾ ਕੇ ਨਸ਼ਾ ਖਾ ਲੈਂਦਾ, ਕਦੀ ਕਿਸੇ ਕੋਲ ਜਾ ਕੇ ਖਾ ਲੈਂਦਾ ਵਾ। ਹਾਏ ਹਾਏ, ਮੈਂ ਕੀ ਕਰਾਂ? ਠੀਕ ਹੋ ਜੇ ਹੁਣੇ ਬਸ, ਹੋਰ ਨਹੀਂ ਕੁਛ ਚਾਹੀਦਾ।
ਕੀ ਇਕੱਲੀ ਗੱਲਾਂ ਕਰੀ ਜਾਣ ਡਈ ਆ?
ਗੱਲਾਂ ਕਾਹਦੀਆਂ ਕਰਨੀਆਂ ਵਾ?
ਹੈਂ?
ਲੱਦੀ ਗਈ ਪਰਚੀ?
ਪਰਚੀ ਚਲ ਗਈ ਮਿਲ ਚ ਵੀ।
ਚੱਲ ਵਧੀਆ ਹੋ ਗਿਆ।
ਆਹੋ।
ਹਾਂ। ਮੇਰੀ ਗੱਲ ਸੁਣੋ।
ਹੈਂ?
ਮੁੰਡੇ ਦਾ ਸੋਚੋ ਕੁਛ।
ਉਹ ਸੋਚਣਾ ਕੀ ਆ, ਜਦੋਂ ਸੋਚਣ ਦਾ ਟਾਈਮ ਹੀ ਮੈਨੂੰ ਤੇ ਪਤਾ ਹੀ ਉਦੋਂ ਲੱਗਾ ਜਦੋਂ ਕੰਮ ਹੀ ਸਾਰਾ ਹੱਥੋਂ ਲੰਘ ਗਿਆ ਤੇ ਤੂੰ ਵੀ ਨਹੀਂ ਦੱਸਿਆ ਮੈਨੂੰ।
ਤੁਹਾਨੂੰ ਮੈਂ ਕੀ ਦੱਸਦੀ, ਮੈਨੂੰ ਕਿਹੜਾ ਪਤਾ ਸੀਗਾ। ਮੈਂ ਤੇ ਇਹੋ ਸੋਚਦੀ ਰਹੀ ਵੀ ਚੰਗਾ ਵਾ, ਚੱਲ ਮੁੰਡਿਆਂ ਨਾਲ ਆਉਂਦਾ ਜਾਂਦਾ ਵਾ ਤੇ ਫਿਰ ਕੀ ਆ, ਨਿਆਣੇ ਜਾਂਦੇ ਆਉਂਦੇ ਹੁੰਦੇ ਆ। ਇਹਦਾ ਮਤਲਬ ਇਹ ਥੋੜੀ ਵੀ ਉਂਤਰਾ ਜੋ ਮਰਜ਼ੀ ਖਾਣ ਡੈ ਪੋ।
ਜੇ ਤੂੰ ਡੱਕਦੀ ਨਾ, ਸਾਰੇ ਕੰਮ ਹੋ ਜਾਣੇ ਸੀ, ਠੀਕ ਆ? ਤੂੰ ਮੈਨੂੰ ਮਾੜੀ ਜਿਹੀ ਖਬਰ ਤੇ ਦੱਸਦੀ ਵੀ ਆਹ ਕੰਮ ਇਸ ਤਰ੍ਹਾਂ ਹੋਣ ਡਿਆ ਵਾ, ਹੈਂ? ਹੁਣ ਜਦੋਂ ਸਿਰੋਂ ਪਾਣੀ ਲੰਘ ਗਿਆ ਤੇ ਹੁਣ ਦੱਸਣ ਡਈ ਆ ਮੈਨੂੰ, ਜਦੋਂ ਅੰਦਰ ਪਾ ਲਿਆ ਉਹਨੂੰ ਤੇ।
ਹੁਣ ਕੀ ਦੱਸਾਂ ਮੈਂ, ਕੀ ਕਰਾਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਤੁਸੀਂ ਪਿਓ ਜੇ ਉਹਦੇ, ਜਾਓ ਹਾਂ ਕਿਤੇ ਅੰਦਰ ਖੋਲ ਕੇ ਤੇ ਸਮਝਾਓ ਹਾਂ ਉਹਨੂੰ, ਕੀ ਪਤਾ ਸਮਝ ਹੀ ਜਾਵੇ ਤੁਹਾਡੇ ਕਹਿਣ ਤੇ।
ਉਹ ਮੇਰੀ ਗੱਲ ਸੁਣ ਲਾ, ਇਹੋ ਜਿਹੇ ਬੰਦੇ ਨੀ ਗੇ ਸਮਝਦੇ ਹੁੰਦੇ, ਭਾਵੇਂ ਜੋ ਮਰਜ਼ੀ ਕਰ ਲਾ, ਠੀਕ ਨੀ? ਕਿ ਇਹਨੂੰ ਇੱਕ ਵਾਰੀ ਆਖਿਆ, ਦੋ ਵਾਰੀ ਆਖਿਆ, ਤਿੰਨ ਵਾਰੀ ਆਖਿਆ, ਜਦੋਂ ਬੰਦੇ ਨੇ ਆਖੇ ਲੱਗਣਾ ਹੀ ਨਹੀਂ ਤੇ ਕੀ ਗੱਲ ਵਾ? ਤੇਰੇ ਹੁੰਦੇ ਕੱਲ ਉੱਥੇ ਕਮਾਦ ਚੋਂ ਚੁੱਕ ਕੇ ਲਿਆਂਦਾ ਫੇਰ ਸੰਨੀ ਨੇ।
ਹੁਣ ਦੱਸ ਮੈਂ ਕੀ ਕਰਾਂ? ਮੇਰਾ ਤੇ ਆਪ ਸਿਰ ਪਾੜ
ਕਿੰਨਾ ਕੁ ਚਿਰ ਉਹਦੇ ਨਾਲ ਮੈਂ ਬੱਝੇ ਰਹਿਣਾ ਵਾ? ਤੇਰਾ ਦਿਮਾਗ ਨਹੀਂ ਕੰਮ ਕਰਦਾ?
ਹੁਣ ਉਹਨੂੰ ਪਤਾ ਕੀ ਹੋ ਗਿਆ ਵਾ, ਉਹਨੂੰ ਇਹ ਆ ਵੀ ਮੈਂ ਬਸ ਨਸ਼ਾ ਹੀ ਕਰਨਾ, ਮੈਨੂੰ ਹੋਰ ਕੁਛ ਨਹੀਂ ਦਿਖਦਾ। ਜੇ ਉਹ ਏਡਾ ਨਾ ਹੁੰਦਾ ਤੇ ਕੱਲ ਮਾਂ ਦੇ ਸਿਰ ਵਿੱਚ ਮੁੰਗਲਾ ਹੀ ਮਾਰ ਜਾਂਦਾ।
ਓ ਯਾਰ, ਅਮਲੀਆਂ ਦਾ ਇੰਨਾ ਦਿਮਾਗ ਕੰਮ ਕਰਦਾ ਹੋਵੇ ਨਾ, ਤੇ ਫੇਰ ਕਾਹਦੀ ਗੱਲ ਵਾ, ਠੀਕ ਨੀ? ਅਮਲੀ ਬੰਦੇ ਦਾ ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ ਹੁੰਦਾ, ਠੀਕ ਆ? ਇਹ ਬੰਦੇ ਚੱਲ ਜਾਂਦੇ ਹੁੰਦੇ ਆ।
ਅਮਲੀ ਨਾ ਕਹੋ, ਮੇਰੇ ਦਿਲ ਨੂੰ ਹੌਲ ਪੈਂਦੇ ਆ।
ਅਮਲੀ ਨਾ ਕਹੋ ਇੱਥੇ। ਜਿਹੜੀ ਸੱਚੀ ਗੱਲ ਸੱਚੀ ਕਰਨ ਦੇ, ਤੈਨੂੰ ਮੈਂ ਦੱਸਾਂ ਗੱਲ।
ਮੇਰੀ ਗੱਲ ਸੁਣੋ।
ਅੱਗੇ ਪੋਚੇ ਪਾ ਪਾ ਇੱਥੋਂ ਤੱਕ ਕੰਮ ਤੂੰ ਲੈ ਆਂਦਾ ਵਾ, ਹੁਣ ਸਿਰ ਪਾਟਾ, ਹੁਣ ਅਰਮਾਨ ਨਾਲ ਬੈਠੀ ਆ ਨਾ। ਇਹੋ ਕਿਤੇ ਸਾਲ 6 ਮਹੀਨੇ ਤੂੰ ਕਿਤੇ ਮੈਨੂੰ ਦੱਸ ਦੇ ਤੇ ਕੋਈ ਨਾ ਕੋਈ ਪ੍ਰਬੰਧ ਕਰ ਲੈਂਦੇ, ਕਿਤੇ ਨਾ ਕਿਤੇ ਬਾਹਰ ਅੰਦਰ ਘਲਾ ਆਂਦੇ, ਹੈਂ?
ਮੇਰੇ ਕੋਲ ਨਾ ਬੋਲਿਆ ਨੀ ਗਾ ਜਾਂਦਾ ਬਹੁਤਾ।
ਬੋਲਿਆ ਨਹੀਂ ਜਾਂਦਾ।
ਸਿਰ ਨਾ ਖਾਇਆ ਕਰੋ ਮੇਰਾ।
ਸਿਰ ਨਾ ਖਾਇਆ ਕਰੋ, ਉਹੀ ਗੱਲ। ਸਾਰੇ ਘਰ ਦਾ ਨਾ ਬੇੜਾ ਗਰਕ ਕਰਕੇ ਤੇ ਹੁਣ ਮੈਨੂੰ ਕਹਿਣ ਡਈ ਆ, ਹੈਂ? ਜਦੋਂ ਕਹਿਣ ਦਾ ਟਾਈਮ ਉਦੋਂ ਮੈਨੂੰ ਆਖਿਆ ਨਹੀਂ।
ਜੋ ਮਰਜ਼ੀ ਕਹੀ ਜਾਓ, ਹੁਣ ਮੈਂ ਸੁਣ ਲੈਣੀਆਂ ਤੁਹਾਡੀਆਂ, ਠੀਕ ਵਾ ਨਾ? ਇੱਕ ਤੇ ਮੇਰੇ ਕੋਲ ਬਹੁਤਾ ਬੋਲਿਆ ਨਹੀਂ ਜਾਣ ਡਿਆ, ਉੱਤੋਂ ਮੈਨੂੰ ਗੱਲਾਂ ਸੁਣਾਉਣ ਡਏ ਜੇ ਤੁਸੀਂ।
ਗੱਲਾਂ ਤੈਨੂੰ ਕਾਹਦੀਆਂ ਸੁਣਾਉਣੀਆਂ ਵਾ? ਅਜੇ ਲੋਕਾਂ ਨੂੰ ਬਾਹਰ ਪਤਾ ਨਹੀਂਗਾ ਵੀ ਇਹਨੇ ਆਹ ਵੀ ਕੰਮ ਕੀਤਾ ਵਾ, ਠੀਕ ਆ? ਹੁਣ ਜੇ ਨਾ ਕੋਈ ਖਬਰ ਲੈਣ ਆਊਗਾ ਨਾ, ਕੋਈ ਮਾੜਾ ਮੋਟਾ ਕੋਈ ਸਿਰ ਤੇ ਪੱਟੀ ਬੰਨ੍ਹੀ ਵੇਖ ਕੇ ਆਖੀਂ ਤੇ ਉੱਥੇ ਮੈਂ ਪੌੜੀਆਂ ਡਿੱਗ ਪਈ ਸੀ। ਇਹ ਨਾ ਆਖੀਂ ਵੀ ਉਹਨੇ ਮੇਰੇ ਸਿਰ 'ਚ ਮੂੰਗਲਾ ਮਾਰਿਆ ਵਾ।
ਮੈਂ ਸ਼ਦੈਣ ਨੀ ਗੀ, ਆਹੋ। ਦੱਸ ਦੂੰਗੀ ਸਾਰਿਆਂ ਨੂੰ।
ਉਹੋ ਤੇ ਗੱਲ ਵਾ ਨਾ।
ਜਾਓ ਜਾ ਕੇ ਤੇ ਮੁੰਡੇ ਨਾਲ ਗੱਲ ਤੇ ਕਰੋ ਇੱਕ ਵਾਰੀ, ਸਮਝਾਓ ਤੇ ਸਹੀ, ਕਿਤੇ ਸਮਝ ਜਾਏ ਤੁਹਾਡੇ ਕਹਿਣ ਤੇ।
ਚੱਲ ਵੇਖਣਾ ਵਾਂ, ਜੇ ਉਹਦੇ ਪੱਲੇ ਪੈ ਗਈ ਤੇ। ਚੰਗਾ।
ਹੱਦ ਹੀ ਕਰਦਾ ਇਹ ਵੀ ਬੰਦਾ, ਆ ਜਾ ਕੇ ਤੇ ਮੇਰੇ ਸਿਰ ਤੇ ਚੜਿਆ ਵਾ, ਬਸ ਮੈਨੂੰ ਹੀ ਗੱਲਾਂ ਕਰੀ ਜਾਣੀਆਂ ਵਾ ਵੀ ਇਹਨੂੰ ਠਾਂ ਲਾ ਲਾ ਹੁਣ ਮੈਂ ਦਵਾ ਦਵ। ਦੱਸ ਮੈਂ ਤੇਰਾ ਕੀ ਮਾੜਾ ਕੀਤਾ ਵਾ? ਸਾਰੀ ਉਮਰ ਘਰ ਬਣਾਉਂਦੀ ਮਰ ਗਈ ਮੈਂ, ਹੈਂ? ਹੁਣ ਜੇ ਨਿਆਣਾ ਗਲਤ ਨਿਕਲ ਆਵੇ ਤੇ ਭਲਾ ਮੇਰਾ ਹੀ ਕਸੂਰ ਵਾ?
ਯਾਰ ਬੜਾ ਮਾੜਾ ਹਾਲ ਈ ਓ, ਅੱਖਾਂ ਨਹੀਂ ਖੁੱਲਣ ਡੀਆਂ ਸਵੇਰ ਦੀਆਂ, ਸਰੀਰ 'ਚ ਦਮ ਹੀ ਹੈਨੀ ਆ ਮਾਸਾ ਤੇ ਨਾ ਬੋਲਿਆ ਹੀ ਜਾਣ ਡਿਆ ਵਾ। ਤਾਂ ਕਰਦਾ ਮੁੰਡੇ ਨੂੰ ਫੋਨ ਕਰਦਾ ਵਾਂ। ਹੈਲੋ, ਕਿੱਥੇ ਆ? ਉਹ ਮੇਰੀ ਗੱਲ ਸੁਣ, ਮੇਰਾ ਨਾ ਘਰੋਂ ਨਿਕਲਣਾ ਕਰਦਾ ਬੜਾ ਮੁਸ਼ਕਲ। ਆਹੋ, ਤੂੰ ਇੱਦਾਂ ਕਰੀਂ, ਤੈਨੂੰ ਮੈਂ ਪੈਸੇ ਕਿਸੇ ਬੰਦੇ ਕੋਲ ਦਵਾ ਦੂੰਗਾ। ਇੱਦਾਂ ਕਰੀਂ, ਪੁੜੀ ਬਣਾ ਕੇ ਨਾ ਵਾਹਵਾ ਵੱਡੀ ਬਣਾ ਦੀ ਮਾਸਾ, ਜਿਹੜਾ 2 ਦਿਨ ਲੰਘ ਜਾਣ। ਆਹੋ, ਉਹ ਨਾ ਬਾਹਰ ਖੁਰਲੀ ਸਾਡੀ, ਆਹੋ, ਇੱਟ ਥੱਲੇ ਰੱਖ ਜਾ ਉਹਦੇ, ਉੱਥੋਂ ਮੈਂ ਚੁੱਕ ਲੂੰ ਆਪੇ ਵੇਲੇ ਕੋਲੇ ਕਿਤੇ। ਆਹੋ, ਇੰਨਾ ਕੰਮ ਕਰਦੀ। ਉਹ ਪੈਸੇ ਯਾਰ ਤੈਨੂੰ ਮੈਂ ਦੇ ਦੂੰਗਾ, ਪੈਸਿਆਂ ਦੀ ਕਿਹੜੀ ਗੱਲ ਵਾ, ਅੱਗੇ ਕਦੀ ਰਹੇ ਤੇਰੇ ਪੈਸੇ। ਚੱਲ ਠੀਕ ਆ ਮੇਰਾ ਭਰਾ।
ਉਹ ਮੇਰੀ ਗੱਲ ਸੁਣ, ਉਹ ਕਿਹਨੂੰ ਲਾਇਆ ਫੋਨ ਓਏ?
ਓਏ ਉਹ ਉਦਾਂ ਹੀ ਮੁੰਡਾ ਯਾਰ ਦੋਸਤ ਉਹਦਾ ਆਉਣ ਡਿਆ ਸੀ।
ਉਹ ਕੋਈ ਸ਼ਰਮ ਕਰ, ਕੋਈ ਸ਼ਰਮ ਕਰ। ਆਪਣੀ ਮਾਂ ਨੂੰ ਦਿਨਾਂ ਦੇ ਪਾਤਾ ਹੀ ਉਹ, ਜਿਤਨਾ ਸੋਰਾ ਮੁੰਗਲਾਂ ਦੇ ਸਿਰ 'ਤੇ ਮਾਰਿਆ ਮਰ ਜਾਂਦੀ ਤੇ ਕੀ ਕਹਿਣਾ ਲੋਕਾਂ ਨੂੰ ਅਸੀਂ ਓਏ?
ਕਿਉਂ ਮੈਂ ਕਰ ਉਹ ਇੱਥੇ ਵੱਜੀ ਨੁੱਕਰ ਨਾਲ, ਮੈਂ ਨਹੀਂ ਮਾਰਿਆ ਕੁਛ ਵੀ, ਐਵੇਂ ਪਖੰਡ ਕਰਨ ਡਈ ਮੰਮੀ।
ਨੁੱਕਰ ਨਾ ਵੱਜੀ ਇੱਥੇ, ਇੰਨਾ ਚਿਰ ਹੋ ਗਿਆ ਪਹਿਲਾਂ ਕਿਉਂ ਕਹਿਣਾ ਨੁੱਕਰ ਨਾ ਵੱਜੀ?
ਇੱਥੋਂ ਪੈਰ ਤਿਲਕ ਗਿਆ ਉਹਦਾ, ਇੱਥੇ ਵੱਜ ਗਈ ਆ ਕੇ, ਇੱਥੇ ਡਿੱਗ ਪਈ।
ਉਹ ਮੇਰੀ ਗੱਲ ਸੁਣ ਲਾ, ਸਾਡੀ ਇੱਥੇ ਲਾਗੇ ਛਾਗੇ ਚੰਗੀ ਠੁੱਕ ਵੱਜੀ ਸੀ ਤੇ ਸਾਡੀ ਤੂੰ ਨਾ ਈਦ ਜਿਹੜੀ ਮਿੱਟੀ ਚ ਰਲਾਤੀ, ਤੈਨੂੰ ਦੱਸਾਂ ਗੱਲ।
ਮੈਂ ਤਾਂ ਰੀਤ ਨੂੰ ਕਿਹਾ ਵਾ ਐਵੇਂ।
ਹੈਂ, ਅੱਖਾਂ ਵੇਖ ਆਪਣੀਆਂ ਤੇ ਬੂਥਾ ਵੇਖ ਆਪਣਾ ਕੀ ਬਣ ਗਿਆ ਤੂੰ।
ਕੀ ਹੋਇਆ ਬੂਥੇ ਨੂੰ? ਚੰਗਾ ਭਲਾ ਬੂਥਾ ਮੇਰਾ,
ਕੀ ਕੀ ਹੋਇਆ ਤੈਨੂੰ? ਵੇਖੋ ਓਏ, ਚੋਰ ਚੋਰੀ ਕਰਕੇ ਮੰਨਦਾ ਭਲਾ ਵੀ ਮੈਂ ਕੀਤੀ ਆ?
ਮੈਂ ਕਿਹੜੀ ਚੋਰੀ ਕਰਨ ਡਿਆ ਵਾਂ ਐਵੇਂ।
ਚੋਰੀਆਂ ਕਰਦਾ ਇੱਥੇ। ਹਾਈਡੀਆਂ ਨਾ ਹਰਕਤਾਂ ਛੱਡ ਦੇ, ਤੈਨੂੰ ਮੈਂ ਦੱਸਾਂ ਗੱਲ ਤੇ ਬੰਦਾ ਜਾ ਬਣ। ਜਿਹੜਾ ਬੰਦਾ ਨਹੀਂ ਨਾ ਕੰਮ ਛੱਡਦਾ, ਉਹਦਾ ਐਂਡ ਤੈਨੂੰ ਪਤਾ ਕਿੱਥੇ ਹੁੰਦਾ? ਉਹਦਾ ਐਂਡ ਮੌਤ ਆ, ਮੌਤ।
ਉਹ ਚੰਗਾ ਡੈਡੀ, ਤੂੰ ਮੈਨੂੰ ਮਾਰ ਕੇ ਖੁਸ਼ ਵਾਂ ਲੱਗਦਾ।
ਮਾਰ ਕੇ ਖੁਸ਼ ਵਾਂ।
ਆਹੋ, ਅੱਗੇ ਮੇਰੇ ਸਿਰ ਪੀੜ ਬੜੀ ਹੋਣ ਡਈ ਆ।
ਸਿਰ ਪੀੜ ਤੇਰੇ ਬਰੀ ਹੋਣ ਡਈ ਆ ਨਾ, ਬਹੁਤ ਕਮਾਲ ਦਾ ਆ ਨਾ ਤੂੰ।
ਆਹ ਮਾਸ਼ਾਅੱਲਾ,
ਸ਼ਰਮ ਨਹੀਂ, ਸ਼ਰਮ ਕਰਿਆ ਕਰ ਕੁਛ।
ਸ਼ਰਮ ਕਰਿਆ ਕਰ। ਆ ਤੁਸੀਂ ਨਾ ਮੇਰਾ ਸਿਰ ਨਾ ਹੋਰ ਖਪਾਓ ਆ ਕੇ।
ਉਹ ਤੇਰੀ ਮਾਂ ਜਿਹੜੀ ਆ ਤੇਰੇ ਨਾਲ ਮਰਦੀ ਜਾਂਦੀ ਆ, ਤੈਨੂੰ ਮੈਂ ਦੱਸਾਂ ਗੱਲ ਤੇ ਤੂੰ ਉਹਦਾ ਹਾਲ ਕੀ ਬਣਾਤਾ ਵਾ?
ਤੇ ਮੈਂ ਕੀ ਕਰਾਂ, ਮੈਂ ਕੀ ਕਰਾਂ, ਮਰਦੀ ਜਾਂਦੀ ਆ ਤੇ
ਹੈ ਹੁਣ ਮੰਨ ਲਾ ਇੱਥੇ ਘਰ ਕੋਈ ਰਿਸ਼ਤੇਦਾਰ ਆ ਗਿਆ ਤਾਂ ਕੀ ਜਵਾਬ ਦੇਣਾ ਸੀ ਮੈਂ? ਤੂੰ ਤਾਂ ਇੱਥੇ ਅੰਦਰ ਵੜ ਕੇ ਬੈਠੇ ਰਹਿਣਾ ਹੈ।
ਡਿੱਗੀ ਕਹਦੇ ਡਿੱਗ ਪਈ, ਹੋਰ ਕੀ ਕਹਿਣਾ ਵਾ
ਡਿੱਗ ਪਈ ਸੀ ਇੱਥੇ। ਤੂੰ ਨਾ ਯਾਰ ਨੂੰ ਹੱਥ ਮਾਰ, ਸਮਝ ਗਿਆ? ਸਿਆਣਾ ਬਿਆਣਾ ਮੂੰਹ ਤੇਰੇ ਤੇ ਦਾੜੀ ਆ ਗਈ ਆ, ਹਾਣ ਪ੍ਰਵਾਨ ਹੋ ਗਿਆ ਮੇਰੇ ਤੋਂ।
ਐਵੇਂ।
ਬੂਥਾ ਵੇਖ ਕਿੱਧਰ ਨੂੰ ਕੀਤਾ ਵਾ, ਕੀ ਪਤਾ ਕੀ ਖਾਂਦਾ ਰਹਿੰਦਾ ਵਾ ਮੂੰਹ ਭੜਕ।
ਉਹ ਜਾਓ ਤੁਸੀਂ, ਮੈਂ ਜੋ ਮਰਜ਼ੀ ਖਾਵਾਂ, ਤੁਹਾਨੂੰ ਕੀ ਮੇਰੇ ਨਾਲ ਮਤਲਬ?
ਹੱਦ ਕੀਤੀ ਆ, ਤੂੰ ਸਾਡਾ ਮੁੰਡਾ ਵਾ, ਤੂੰ ਜੋ ਮਰਜ਼ੀ ਖਾਵੇਂ ਹੈ।
ਮੁੰਡਾ ਵਾ ਸਾਡਾ ਇੱਥੇ। ਨਹੀਂ, ਮੁੰਡਿਆਂ ਵਾਲੀ ਚੰਗੀ ਮੇਰੇ ਨਾਲ ਕਾਂਡੇ ਮੁੰਡਿਆਂ ਵਾਲੀ।
ਤੈਨੂੰ ਇਹ ਕਰਕੇ ਜੰਮਿਆ ਸੀ ਅਸੀਂ? ਹੈ ਨਹੀਂ, ਤੈਨੂੰ ਇਹ ਕਰਕੇ ਜੰਮਿਆ ਸੀ ਵੀ ਨਸ਼ੇ ਖਾਇਆ ਕਰੇ, ਫਿਰ ਜੇ ਤੈਨੂੰ ਡੱਕੀਏ ਤੇ ਫਿਰ ਕਹਿੰਦਾ ਮੈਂ ਇਹ ਜੋ ਮਰਜ਼ੀ ਕਰਾਂ ਹੈ।
ਜਾਓ ਉੱਥੋਂ, ਚੱਲ ਜਾ ਇੱਥੋਂ।
ਕਿਹੜਾ ਮੂੰਹ ਤੇਰੀ ਕਰਤੂਤ ਦਾ ਤੇਰੀ ਦਾ।
ਕੀ ਕਰਨਾ? ਜਾ ਉੱਥੋਂ, ਚੱਲ ਜਾ ਇੱਥੋਂ।
ਜਾਂ ਭਾਜਾ ਮਾਰੂਗਾ ਚਪੇੜ ਬੂਥੇ ਤੇ, ਖਬਰਦਾਰ ਜੇ ਕਰੂ ਮੁੜ ਕੇ ਫੋਨ ਫਾਨ ਕੀਤਾ ਤੇ।
ਐਵੇਂ,
ਉਹੋ ਜਿਹੇ ਜਿਹੋ ਜਿਹਾ ਆਪ ਉਹੋ ਜਿਹੇ ਅਮਲੀ ਯਾਰ ਇਹਦੇ।
ਐਵੇਂ।
ਤੇਰੀ ਮਾਂ ਨੇ ਤਾਂ ਹੁਣ ਮੈਨੂੰ ਦੱਸਿਆ ਵੀ ਆਹ ਕੰਮ ਇਹ ਜਿੱਤ ਗਿਆ, ਤੇ ਹੁਣ ਦੱਸਿਆ ਪਤਾ ਲੱਗਾ। ਜੇ ਪਹਿਲਾਂ ਮੈਨੂੰ ਪਤਾ ਲੱਗਦਾ ਤੇਰੇ ਮੈਂ ਕਦੇ ਬਾਹਰ ਅੰਦਰ ਕੱਢ ਦਿੰਦਾ, ਦਫਾ ਹੁੰਦਾ ਇੱਥੋਂ ਮੇਰੇ। ਉੱਥੇ ਜਾ ਕੇ ਜੋ ਮਰਜ਼ੀ ਕਰਦਾ ਫਿਰਦਾ, ਸਾਡੇ ਸਿਰ ਤੇ ਸਵਾਹ ਨਾ ਪੈਂਦੀ ਆੜੀ ਹੁਣ ਪੈਣ ਲੱਗੀ ਆ।
ਮੈਂ ਤੁਹਾਨੂੰ ਕਿਹਾ ਜਦੋਂ ਮੈਂ ਉਹਨੂੰ ਬਾਹਰ ਘੱਲ ਦੋ, ਨਹੀਂ ਆਏ।
ਬਾਹਰ ਕਢਾ ਦੋ ਜਾ, ਤੇਰਾ ਬੂਥਾ ਬਾਹਰ ਜਾਣ ਵਾਲਾ ਹੀ ਆ। ਤੇਰਾ ਤੇ ਕੋਲ ਜਾ ਕੇ ਉੱਥੇ ਵੀ ਇਹੋ ਕੰਮ ਹੀ ਕਰਦੇ ਆ। ਜਿਹੜੇ ਘਰ ਨਹੀਂ ਰਮਾਨ ਨਾਲ ਬਹਿੰਦੇ, ਉੱਥੇ ਜਾ ਕੇ ਬਹਿਣਾ ਵਾ। ਤੇਰਾ ਵਰਗੇ ਉੱਥੋਂ ਦਾ ਜਲੂਸ ਕੱਢ ਛੱਡਿਆ ਫੜ ਕੇ।
ਬਾਪੂ ਨੇ ਬਹੁਤਾ ਦਿਮਾਗ ਖਰਾਬ ਕੀਤਾ ਵਾ। ਉੱਤੋਂ ਮੈਨੂੰ ਸਮਾਨ ਨਹੀਂ ਮਿਲਣ ਡਿਆ, ਉੱਤੋਂ ਬਾਪੂ ਗੱਲਾਂ ਕਰਕੇ ਚੱਲ ਗਿਆ ਵਾ। ਯਾਰ, ਹੋਈ ਤੇ ਮੇਰੇ ਕੋਲ ਗਲਤੀ ਹੈ ਗਲਤੀ। ਮੈਨੂੰ ਪਤਾ ਨੀ ਲੱਗਾ ਸਰੂਰ 'ਚ ਕਿਹੜੇ ਮਾਤਾ ਦੇ ਡੰਡਾ ਵੱਜ ਗਿਆ ਵਾ ਸਿਰ 'ਚ। ਪਤਾ ਨਹੀਂ, ਮੈਂ ਤੇ ਮਾਂ ਦਾ ਹਾਲ ਨਹੀਂ ਪੁੱਛਿਆ। ਦਫਾ ਕਰ, ਹਾਲ ਕਿਉਂ ਪੁੱਛਣਾ ਵਾ? ਇਹ ਕਿਹੜਾ ਮੈਨੂੰ ਕੋਲ ਲਿਆ ਕੇ ਦੇਣ ਡਏ ਆ। ਆਏ ਓਏ, ਸਰੀਰ ਬੜਾ ਟੁੱਟਣ ਡਿਆ ਈ ਓ।
ਭੈਣ ਸੁੱਤੀ ਆ? ਉੱਠ ਤਾਂ।
ਨਹੀਂ ਨਹੀਂ, ਸੁੱਤੀ ਕਿੱਥੇ ਆ? ਆ ਗਈ ਪ੍ਰਭ?
ਆ ਗਈ ਆ। ਕੀ ਹਾਲ ਆ?
ਹਾਲ ਹੂਲ ਕਾਹਦਾ ਵਾ, ਤੂੰ ਵੇਖ ਹੀ ਲਿਆ ਵਾ ਹਾਲ ਕਾਹਦਾ ਵਾ।
ਨਾ ਕੀ ਭਾਣਾ ਵਰਤ ਗਿਆ ਹੈ?
ਤੈਨੂੰ ਪਤਾ ਹੀ ਹੋਣਾ ਵਾ, ਦੱਸ ਹੀ ਦਿੱਤਾ ਹੋਣਾ ਦਲਜੀਤ ਨੇ ਤੈਨੂੰ।
ਨੀ ਸੱਚ ਦੱਸਾਂ, ਮੇਰੇ ਕੋਲ ਤਾਂ ਰਿਹਾ ਨਹੀਂ ਗਿਆ। ਜਦੋਂ ਮੈਨੂੰ ਉੱਥੇ ਪਤਾ ਲੱਗਾ ਨਾ ਵੀ ਤੇਰਾ ਸੱਟ ਲੱਗੀ ਆ, ਮੇਰਾ ਤਾਂ ਉੱਥੇ ਟਿਕਣ ਨੂੰ ਜੀ ਨਾ ਕਰੇ। ਮੈਨੂੰ ਤਾਂ ਕਿਹੜਾ ਵੇਲਾ ਹੈ ਤੇ ਮੁੱਢ ਕੇ ਘਰ ਚਲ ਜਾਣਾ, ਜਾ ਕੇ ਵੇਖ ਲਾਂ ਤੈਨੂੰ। ਜਿੱਦਾਂ ਵੀ ਆ ਨਾ, ਬੜਾ ਹੀ ਮਾੜਾ ਕੰਮ ਹੋਇਆ ਵਾ। ਦੱਸਿਆ ਤਾਂ ਹੈਗਾ ਮੈਨੂੰ ਦਲਜੀਤ ਨੇ, ਪਰ ਬੜਾ ਦੁੱਖ ਹੋਇਆ ਮਨ ਨੂੰ। ਇਹ ਕੰਮ ਹੋਣਾ ਨਹੀਂ ਚਾਹੀਦਾ।
ਦੁੱਖ ਤੇ ਹੁੰਦਾ ਹੀ ਆ ਜਦੋਂ ਆਪਣੀਆਂ ਅੰਦਰਾਂ ਇਹ ਕੰਮ ਕਰ ਦੇਣ ਤੇ ਹੈਂ।
ਨਹੀਂ, ਉਹਨੇ ਇਹ ਕੰਮ ਕੀਤਾ ਕਿਉਂ ਦੱਸ? ਹੱਥ ਕਿਉਂ ਚੁੱਕਿਆ ਤੇਰੇ ਤੇ?
ਤੇਰੇ ਤੋਂ ਕਾਹਦਾ ਓਹਲਾ ਭੈਣ, ਹੁਣ ਤੈਨੂੰ ਪਤਾ ਹੀ ਆ ਨਾ ਨਸ਼ਿਆਂ 'ਚ ਪੈ ਗਿਆ ਵਾ।
ਆਹੋ, ਨਹੀਂ ਉਹ ਤਾਂ ਪਤਾ ਮੈਨੂੰ ਦੱਸਿਆ ਸੀ।
ਤੇ ਸਨੀ ਆਂਦਾ ਸੀ ਵੀ ਤਾਈ ਨੂੰ ਅੰਦਰੋਂ ਬਾਹਰ ਨਹੀਂ ਨਿਕਲ ਦੇਣਾ, ਬੂਹਾ ਮਾਰ ਦਈਏ।
ਆਹੋ।
ਤੇ ਰੋਟੀ ਉਹ ਖਵਾਲਦਾ ਸੀਗਾ, ਮੈਂ ਨਹੀਂ ਖਵਾਲਦੀ।
ਅੱਛਾ।
ਤੇ ਉਦਣ ਸਵੇਰੇ ਵਿਚਾਰਾ ਨਾ ਬਈਏ ਲੱਗੇ ਸੀ ਤੇ ਚਲ ਗਿਆ ਕਮਾਦ ਗੱਲ ਹੈ।
ਅੱਛਾ ਅੱਛਾ।
ਤੇ ਮੈਂ ਕਿਹਾ ਵੀ ਚੱਲ ਭੁੱਖਾ ਹਨਾ, ਰੋਟੀ ਖਵਾਲ ਦਿੰਨੀ ਆ।
ਹਾਂ।
ਤੇ ਜੇ ਮੈਂ ਰੋਟੀ ਲੈ ਕੇ ਅੰਦਰ ਵੜੀ ਆ ਤੇ ਆਹ ਮਾਰਿਆ ਮੁੰਗਲਾ ਮੇਰੇ ਸਿਰ ਵਿੱਚ, ਮੈਨੂੰ ਨਹੀਂ ਪਤਾ ਲੱਗਾ ਮੁੜ ਕੇ ਮੈਂ ਕਿੱਥੇ ਪਈ ਤੇ ਕਿੱਥੇ ਨਹੀਂ, ਤੇ ਆਪ ਭੱਜ ਗਿਆ ਹਰਾਮਜ਼ਾਦਾ।
ਹੂੰ। ਹਾਏ ਹਾਏ।
ਤੇ ਮੁੜ ਕੇ ਤੇ ਆਣ ਕੇ ਸਨੀ ਨੇ ਮੈਨੂੰ ਚੁੱਕਿਆ ਵਾ ਤੇ ਸਨੀ ਮੈਨੂੰ ਲੈ ਕੇ ਗਿਆ ਵਾ।
ਨਹੀਂ, ਇੰਨਾ ਸ਼ੁਕਰ ਕਰ ਮਾਲਕ ਦਾ ਬਚ ਗਈ ਆ। ਦੱਸ ਜੇ ਤੈਨੂੰ ਕੁਛ ਹੋ ਜਾਂਦਾ ਤੇ ਲੈਣੇ ਦੇ ਦੇਣੇ ਪੈ ਜਾਣੇ ਸੀਗੇ। ਹੈਂ, ਇਹਨੂੰ ਮੂਰਖ ਨੂੰ ਇਹ ਵੀ ਨੀ ਪਤਾ ਕਿ ਮੇਰੀ ਮਾਂ ਵਾ। ਪਰ ਕਹਿੰਦੇ ਹੁੰਦੇ ਨੇ ਜੀਵਨ ਭੈਣ ਗੁੱਸਾ ਨਾ ਕਰੀ ਵੀ ਜਿਹੜਾ ਨਸ਼ੇੜੀ ਹੁੰਦਾ ਨਾ, ਉਹਦੇ ਵਾਸਤੇ ਕੋਈ ਰਿਸ਼ਤਾ ਨਹੀਂ ਮਾਇਨੇ ਰੱਖਦਾ। ਆ ਵੇਖ ਲੈ, ਅੱਖਾਂ ਦੇ ਸਾਹਮਣੇ ਹੀ ਉਹ ਸਭ ਕੁਛ। ਦੱਸ ਜਿਹੜੀ ਚੀਜ਼ ਤੈਨੂੰ ਲੋੜ ਵਾ, ਤੂੰ ਮਾਂ ਕੋਲ ਮੰਗ ਕੇ ਲੈ, ਮੈਨੂੰ ਆਹ ਚੀਜ਼ ਦੀ ਲੋੜ ਆ। ਤਾਂ ਮੁੰਗਲਾ ਤੁਸੀਂ ਉਹਦੇ ਅੰਦਰ ਕੀ ਕਰਨ ਨੂੰ ਰੱਖਿਆ ਸੀਗਾ? ਤੁਹਾਨੂੰ ਨੀ ਪਤਾ ਵੀ ਸਭ ਕੁਛ ਚੁੱਕੀ ਉੱਥੋਂ?
ਮੈਨੂੰ ਕੀ ਪਤਾ ਵਾ। ਨਾਲੇ ਨਾ ਸਾਡਾ ਨਸ਼ੇੜੀ ਕਿਹਾ ਨਾ ਤੁਸੀਂ, ਮੇਰੇ ਦਿਲ ਨੂੰ ਹੌਲ ਪੈਂਦੇ ਆ ਕਲੇਜੇ ਨੂੰ।
ਨਹੀਂ
ਆਹ ਲਫ਼ਜ਼ ਨਾ ਕਿਹਾ ਕਰੋ, ਫਿਰ ਵੀ ਮੇਰਾ ਪੁੱਤ ਵਾ।
ਹਾਏ ਹਾਏ, ਨਹੀਂ ਹੌਲ ਤੇ ਪੈਂਦੇ ਆ, ਮੇਰਾ ਕਿਹੜਾ ਕਹਿਣ ਨੂੰ ਜੀ ਕਰਦਾ ਵਾ, ਪਰ ਕੀ ਕਰਾਂ, ਆ ਜਿਹੜੀ ਤੇਰੀ ਹਾਲਤ ਵੇਖੀ ਆ ਨਾ, ਇਹ ਮੇਰੇ ਕੋਲ ਵੇਖੀ ਨਹੀਂ ਜਾਣ ਡਈ। ਮੈਂ ਤਾਂ ਅੱਗੇ ਕਹਿਣ ਡਈ ਸੀ ਦਲਜੀਤ ਨੂੰ ਵੀ ਹੱਥ ਚੁੱਕਣ ਦਾ ਉਹਨੂੰ ਭੁੱਸ ਪੈ ਗਿਆ ਵਾ, ਝਾਕਾ ਲੱਥ ਗਿਆ ਵਾ, ਵੀ ਅੱਜ ਉਹਨੇ ਮਾਂ ਦੇ ਹੱਥ ਚੁੱਕਿਆ ਵਾ ਤੇ ਕੱਲ ਨੂੰ ਪਿਓ ਦੇ ਚੁੱਕੂਗਾ। ਹੈਂ, ਉਹਨੂੰ ਹੁਣ ਕੋਈ ਰਿਸ਼ਤਾ ਲਿਹਾਜ਼ ਥੋੜੀ ਰਿਹਾ ਵਾ ਵੀ ਮੇਰੇ ਮਾਪੇ ਆ। ਦੱਸ, ਉਹ ਵਿਚਾਰਾ ਭੋਲਾ ਭਾਲਾ ਸੰਨੀ ਵੇਖ ਲਾ, ਜਿਹਨੂੰ ਤੂੰ ਨਾ ਮਾੜਾ ਕਹਿੰਦੀ ਸੀਗੀ, ਉਹ ਹੀ ਹੁਣ ਉਹਦੇ ਪਿੱਛੇ ਪਿੱਛੇ ਤੁਰਿਆ ਫਿਰਦਾ ਵਾ। ਤੇ ਜੇ ਉਹ ਬਗਾਨਾ ਹੁੰਦਾ, ਸਮਝਦਾ ਆਪਣੇ ਆਪ ਨੂੰ ਕਿ ਮੇਰੇ ਤਾਈ ਦਾ ਮੁੰਡਾ ਵਾ, ਤੇ ਚੱਲ ਇਹ ਕੰਮ ਲੱਗ ਗਿਆ ਵਾ ਤੇ ਖਾ ਪੀ ਕੇ ਤੇ ਗਾਂਹ ਹੋਏ ਤੇ ਸਭ ਕੁਝ ਮੈਂ ਸਾਂਭ ਲੂੰਗਾ।
ਮੰਮੀ,
ਵੇਖ ਲਾ ਭੈਣ, ਗੁੱਸਾ ਨਾ ਕਰੀ ਹੈਂ, ਤੇ ਕਿੰਨੀ ਸਾਫ਼ ਨੀਤ ਦਾ ਮੁੰਡਾ ਈ ਉਹ, ਆਪਣਾ ਆਪ ਨਹੀਂ ਵੇਖਣ ਡਿਆ ਤੇ ਉਹਦੇ ਪਿੱਛੇ ਦੌੜਾ ਫਿਰਦਾ ਈ ਉਹ, ਕਿਤੇ ਉਹਦੇ ਕੋਲ ਘਸੁੰਨ ਮੁੱਕੀਆਂ ਵੀ ਖਾਂਦਾ ਈ ਉਹ, ਤੇ ਫਿਰ ਵੀ ਉਹਦਾ ਖਹਿੜਾ ਨਹੀਂ ਛੱਡਣ ਡਿਆ ਮਿੰਟ ਵੀ।
ਇਹ ਤੇ ਨਾ ਸੰਨੀ ਰੋਟੀ ਦੇਣ ਆਉਂਦਾ ਹੁੰਦਾ ਵਾ, ਤੇ ਇੰਨਾ ਸ਼ੁਕਰ ਆ ਸੰਨੀ ਦੇ ਸਿਰ 'ਚ ਨਹੀਂ ਕੁਛ ਮਾਰਤਾ। ਮੈਂ ਤਾਂ ਨਹੀਂ ਸ਼ੁਕਰ ਵਾ ਮੇਰੇ ਸਿਰ 'ਚ ਹੀ ਮਾਰਿਆ, ਚੱਲ ਮੈਂ ਤੇ ਝੱਲ ਗਈ ਆ।
ਚੱਲ ਭੈਣ, ਨਾ ਰੋ ਨਾ ਰੋ, ਹੌਸਲਾ ਰੱਖ, ਕੋਈ ਗੱਲ ਨਹੀਂ। ਚੱਲ ਇੰਨਾ ਸ਼ੁਕਰ ਕਰ ਮਾਲਕ ਦਾ ਵੀ ਅੱਜ ਤੂੰ ਹੀਗੀ, ਤੇ ਜੇ ਕਿਤੇ ਸਨੀ ਹੁੰਦਾ ਤੇਰੇ ਥਾਂ ਤੇ, ਤੇ ਫਿਰ ਕੀ ਹੁੰਦਾ ਹੈ? ਪਰ ਹੁਣ ਨਾ ਉਹੀ ਤੇ ਗੱਲ ਵਾ, ਪਰ ਹੁਣ ਉਹਨੂੰ ਵੀ ਕਹੀ ਨਿਆਣੇ ਨੂੰ ਕਿ ਤੂੰ ਵੀ ਹੁਣ ਜੇ ਜਾਣਾ ਹੁੰਦਾ ਨਾ, ਤੇ ਐ ਪੂਰਾ ਚੁਕੰਨਾ ਹੋ ਕੇ ਜਾਇਆ ਕਰ ਅੰਦਰ, ਕਿਉਂਕਿ ਇਹਦੇ ਹੁਣ ਦਿਮਾਗ ਜਿਹੜਾ ਖਰਾਬ ਹੋ ਗਿਆ ਵਾ, ਇਹਨੂੰ ਹੁਣ ਪਤਾ ਨਹੀਂ ਲੱਗਦਾ ਕੁਛ।
ਆਹੋ, ਤੇ ਮੈਂ ਨਾ ਕਿਤੇ ਖੜਨ ਜੋਗੀ ਤੇ ਨਾ ਹੋਰ। ਨਹੀਂ ਨਹੀਂ, ਹੁਣ ਤੇ ਆਪਾਂ ਸਾਰੇ ਅੰਦਰ ਦੀ ਸਫਾਈ ਕਰਤੀ ਹੈ, ਹੁਣ ਨਹੀਂ ਆਪਾਂ ਚੀਜ਼ ਰਹਿਣ ਤੀ ਕੋਈ ਵੀ।
ਆਹ ਨਹੀਂ, ਕੋਈ ਵੀ ਨਿੱਕੀ ਮੋਟੀ ਚੀਜ਼ ਜੋ ਵੀ ਹੈਗੀ ਆ, ਤੁਹਾਨੂੰ ਪਤਾ ਵੀ ਇਹ ਤੋਂ ਕੋਈ ਖਤਰਾ ਹੋ ਸਕਦਾ ਵਾ, ਸਭ ਉੱਥੋਂ ਸਫਾਇਆ ਕਰ ਦੋ। ਤੁਹਾਨੂੰ ਪਤਾ ਵਾ ਵੀ ਇਹਨੇ ਕੁਛ ਨਹੀਂ ਹੁਣ ਸੋਚਣਾ ਸਮਝਣਾ, ਜੋ ਕੁਛ ਆਇਆ ਹੱਥ 'ਚ ਇਹਨੇ ਮਾਰ ਨਹੀਂ ਪੈਣਾ ਅਗਲੇ ਨੂੰ। ਤੇ ਓਦਾਂ ਵੀ ਸਰੀਰ ਦਾ ਤਗੜਾ ਵਾ, ਓਦਾਂ ਕਿਹੜਾ ਕਾਬੂ ਆਉਣਾ ਕਿਸੇ ਦੇ। ਤੇ ਥੋੜਾ ਨਾ ਸੰਭਲ ਕੇ ਜਾਇਆ ਕਰੋ ਅੰਦਰ ਜਿਹਨੇ ਜਾਣਾ ਹੁੰਦਾ ਵਾ, ਤੇ ਇਕੱਲਾ ਨਾ ਜਾਇਆ ਕਰਿਓ ਕੋਈ ਜਾਣਾ ਵੀ, ਦੋ ਜਣੇ ਜਾਇਆ ਕਰੋ।
ਹੂੰ। ਨਹੀਂ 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 ਨਹੀਂ, ਹੁਣ ਨਿਕਲੇ ਜਾਂਦੇ।
ਆਹ ਤੇ ਕਿੱਦਾਂ ਓਦਾਂ ਹੁਣ ਥੋੜਾ ਬਹੁਤਾ ਫਰਕ ਵਾ ਇਹਦੇ ਨਸ਼ੇ ਦਾ?
ਤੇ ਹੁਣ ਤੇ 2 ਕੁ ਦਿਨ ਹੋ ਗਏ ਆ, ਹੁਣ ਨਹੀਂ ਆਪਾਂ ਬਾਹਰ ਕੱਢਿਆ ਇਹਨੂੰ, ਅੰਦਰੇ ਰੋਟੀ ਪਾਣੀ ਦੇਈਦਾ ਵਾ।
ਤੇ ਨਾ ਜਿੱਦਣ ਹੱਥ ਮਾਰਿਆ ਵਾ ਸਿਰ 'ਚ ਤੇ ਉਦਣ ਫਿਰ ਨਿਕਲ ਗਿਆ, ਤੇ ਫਿਰ ਉਦਣ ਘਰ ਆਇਆ ਹੋਣਾ ਵਾ।
ਪਤਾ ਨਹੀਂ ਕਿੱਥੋਂ ਹਰੇ ਲੋਕੀ ਰਾਹ 'ਚ ਲਿਆ ਕੇ ਬੈਠੇ ਹੁੰਦੇ ਇਹਦੇ ਵਾਸਤੇ।
ਨਾ ਇਹਦੇ ਕੋਲ ਫੋਨ ਫਾਨ ਤੇ ਨਹੀਂ ਹੈਗਾ ਕੋਈ?
ਫੋਨ ਤੇ ਹੈਗਾ, ਫੋਨ ਤੇ ਛੱਡਦਾ ਨਹੀਂ ਘੜੀ ਵੀ, ਫੋਨ ਤੇ 24 ਘੰਟੇ ਆਪਣੇ ਕੋਲ ਹੀ ਰੱਖਦਾ ਵਾ।
ਬਸ ਫਿਰ ਗੱਲ ਤੇ ਹੈ ਹੋਈ ਫੋਨ। ਹਾਂ ਨੇ ਫੋਨ ਖੋਵੋ ਇਹਦੇ ਕੋਲ, ਫੋਨ ਦਾ ਕੰਮ ਕਰੋ ਜਾਂ ਤੋੜ ਤਾੜ ਦਿਓ ਉਹਨੂੰ ਫੋਨ ਨੂੰ, ਹੈਂ, ਤੇ ਫਿਰ ਗੱਲ ਬਣਨੀ।
ਹੂੰ। ਆਹੋ,
ਫੋਨਾਂ ਤੇ ਗੱਲਾਂ ਪੱਕੀਆਂ ਹੋ ਜਾਂਦੀਆਂ ਵਾ, ਤੇ ਜਦੋਂ ਪਤਾ ਲੱਗ ਜਾਂਦਾ ਕਿ ਫਲਾਣੇ ਥਾਂ ਤੇ ਕੋਈ ਆਇਆ ਸਮਾਨ ਲੈ ਕੇ, ਤੇ ਉਹ ਮੁੜ ਕੇ ਭੱਜਣ ਦੀ ਕਰਦਾ ਕਿ ਮੈਂ ਮਾਰ ਸੁੱਟ ਕੇ ਦਵਾਂ ਆਪਣੇ ਘਰਦਿਆਂ ਨੂੰ, ਮੈਂ ਦਵਾ ਦਾ ਸਮਾਨ ਫੜਾਂ ਉੱਥੋਂ ਜਾ ਕੇ।
ਬੜੇ ਮਾੜੇ ਹਾਲਾਤ ਹੋਏ, ਦੂਰ ਦੂਰ ਗੱਲਾਂ ਸੁਣੀਦੀਆਂ ਸੀਗੀਆਂ ਵੀ ਨਿਆਣੇ ਇਦਾਂ ਕਰਦੇ ਆ, ਤੇ ਆਪਣੇ ਘਰ ਜਦੋਂ ਹੁੰਦੀ ਆ ਤੇ ਫਿਰ ਪਤਾ ਲੱਗਦਾ ਵਾ ਵੀ ਕਿਹੜੇ ਭਾਅ ਵਿਕਦੀ ਆ।
ਨਾ ਪਤਾ ਫੇਰ ਲੱਗਦਾ ਭੈਣ।
ਨਾ ਰਾਤ ਨੀਂਦ ਆਉਂਦੀ ਆ ਤੇ ਨਾ ਦਿਨੇ ਚੈਨ ਆਉਂਦਾ ਵਾ, ਤੇ ਨਾ ਤੇਰੀ ਰੋਟੀ ਬੁਰਕੀ ਲੰਘਦੀ ਆ।
ਹਾਂ ਨੀ ਰੋਟੀ ਕਿੱਥੋਂ ਲੰਘਣੀ ਆ, ਇੰਨਾ ਜਵਾਨ ਧੀ ਪੁੱਤ ਕਲਪਦਾ ਵੇਖਿਆ ਜਾਂਦਾ ਹੀ ਉਹ ਹੈ ਕਿ ਕਿਹੜੀ ਚੀਜ਼ਾਂ ਨੂੰ ਡਿਆ ਤੜਫਣ ਕਿ ਮੈਨੂੰ ਆਹ ਚੀਜ਼ਾਂ ਦਿਓ, ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਨੁਕਸਾਨ ਹੀ ਆ। ਸਾਨੂੰ ਖੁਦ ਨੂੰ ਪਤਾ ਵੀ ਇਹਦਾ ਅੰਤ ਕੀ ਆ। ਦੱਸ ਵੀ ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ, ਪਰ ਫਿਰ ਵੀ ਕੌਣ ਸਮਝਾਏ ਨਿਆਣਿਆਂ ਨੂੰ। ਹੁਣ ਇਹ ਆ ਵੀ ਹੁਣ ਥੋੜਾ ਹੌਸਲਾ ਰੱਖਣਾ ਪੈਣਾ ਵਾ, ਦਿਮਾਗ ਤੋਂ ਕੰਮ ਲੈਣਾ ਪੈਣਾ ਵਾ, ਏਡੀ ਛੇਤੀ ਨਹੀਂ ਹੁਣ ਹੋਣਾ ਵੀ ਬਸ ਅੱਜ ਕਹਿ ਤਾ ਤੇ ਕੱਲ ਇਹਨੇ ਛੱਡਤਾ, ਟਾਈਮ ਲੱਗਣਾ ਵਾ।
ਨਹੀਂ ਨਹੀਂ, ਹੁਣ ਲੱਗ ਤੇ ਗਿਆ ਵਾ ਤੇ ਟਾਈਮ ਲੱਗੂਗਾ ਛੱਡਣ ਲੱਗਿਆ ਹੁਣ।
ਹਾਂ, ਤੇ ਪਰ ਇਹ ਕਿ ਸਾਰੇ ਜਾਣੇ ਸਾਥ ਦਿਓ, ਠੀਕ ਵਾ ਨਾ, ਇੱਕ ਦੂਜੇ ਦਾ, ਤੇ ਸਾਰੇ ਰੱਖੋ ਧਿਆਨ।
ਹੂੰ।
ਆਹ ਜਿਹੜਾ ਫੋਨ ਆ ਨਾ, ਪਹਿਲਾਂ ਤੇ ਇਹਦਾ ਕਰੋ ਕੰਮ ਬੰਦ, ਤੇ ਫੋਨ ਦਾ ਸਾਰਾ ਸਿਆਪਾ ਹੀ ਉਹ। ਤੇ ਕੋਈ ਗੱਲ ਨਹੀਂ, ਜਦੋਂ ਸਾਡੀ ਲੋੜ ਪੈਂਦੀ ਹੈ ਨਾ, ਤੁਹਾਨੂੰ ਅੱਧੀ ਆਵਾਜ਼ ਦੇਈ, ਉਸ ਵੇਲੇ ਹਾਜ਼ਰ ਹੋਵਾਂਗੇ।
ਨਹੀਂ ਨਹੀਂ, ਕੋਈ ਨਹੀਂ। ਨਹੀਂ, ਤੁਹਾਡਾ ਤਾਂ ਬੜਾ ਆਸਰਾ ਵਾ। ਕੱਲ ਦਲਜੀਤ ਵਿਚਾਰੀ ਆਈ ਸੀ ਤੇ ਰੋਟੀ ਪਾਣੀ ਸਾਰਾ ਹੀ ਕਰ ਗਈ। ਤੇ ਚੱਲ।
ਤੇ ਚੱਲ ਫਿਰ ਕੀ ਆ, ਇੰਨਾ ਨਾ ਸੁੱਖ ਹੈ ਗੁਆਂਢ ਦਾ ਤਾਂ ਕੀ ਆ ਫਿਰ, ਹੈਂ? ਇਹਨੂੰ ਤਾਂ ਕਹਿੰਦੇ ਆਪਣੇ। ਕੋਈ ਗੱਲ ਨਹੀਂ, ਫਿਰ ਕੀ, ਲੋੜ ਹੋਈ ਤੇ ਫਿਰ ਆਵਾਜ਼ ਮਾਰ ਲਈ। ਆ ਦੁਖਦਾ ਸਿਰ ਜੇ, ਮੈਂ ਘੱਲ ਦੂੰ ਉਹਨੂੰ, ਫਿਰ ਕਰ ਜੂਗੀ ਸਫਾਈਆਂ ਸਫੂਈਆਂ, ਕੋਈ ਗੱਲ ਨਹੀਂ ਆ। ਅਜੇ ਡਈ ਸੀਗੀ, ਲੱਗੀ ਸੀ ਆਪਣੀਆਂ ਕਰਨ।
ਚੱਲ ਕੋਈ ਨਹੀਂ, ਸਫਾਈਆਂ ਦੀ ਕੋਈ ਗੱਲ ਨਹੀਂ। ਆ ਰੋਟੀ ਪਾਣੀ ਤੜਕਾ ਤੁੜਕਾ ਲਾਉਣ ਦਾ ਥੋੜਾ ਜਿਹਾ ਹੈਗਾ ਮੈਨੂੰ ਅਜੇ ਮੇਰੇ ਕੋਲ ਨਹੀਂ ਲੱਗਦਾ।
ਨਹੀਂ, ਰਹਿਣ ਦੇ, ਕੋਈ ਗੱਲ ਨਹੀਂ। ਜੇ ਮੇਰਾ ਟਾਈਮ ਲੱਗਾ ਤਾਂ ਮੈਂ ਆ ਜਾਊਂਗੀ, ਤੇ ਜੇ ਉਹਨੂੰ ਮੈਂ ਘੱਲ ਦਿੰਦੀ ਜਾ ਕੇ, ਉਹਦਾ ਨਿਬੜਿਆ ਕੰਮ ਜਿਹੜਾ ਰਹਿ ਗਿਆ ਮੈਂ ਕਰ ਲੈਂਦੀ ਜਾ ਕੇ, ਤੇ ਉਹਨੂੰ ਮੈਂ ਕਹਿ ਦੂੰਗੀ ਕੋਈ ਗੱਲ ਨਹੀਂ, ਆ ਕੇ ਖਵਾਲ ਦੂ ਤੁਹਾਨੂੰ ਰੋਟੀ ਪਾਣੀ, ਤੇ ਟੈਨਸ਼ਨ ਨਾ ਲਏ, ਚੰਗਾ? ਟੈਨਸ਼ਨ ਲਿਆ ਨਹੀਂ ਕੁਛ ਹੋਣਾ। ਇਹ ਆ ਵੀ ਥੋੜਾ ਦਿਮਾਗ ਤੋਂ ਕੰਮ ਲਓ ਤੇ ਹੌਸਲਾ ਰੱਖੋ ਥੋੜਾ ਜਿਹਾ, ਤੇ ਫੇਰ ਉਹਨੇ ਪੈਰਾਂ ਤੇ ਆਉਣਾ ਮੁੰਡੇ ਨੇ। ਜੇ ਕਾਹਲੇ ਪਏ ਨਾ ਤੇ ਫਿਰ ਕੰਮ ਬਣਦੇ ਬਣਦੀ ਗੱਲ ਵਿਗੜ ਜਾਂਦੀ ਹੁੰਦੀ ਹੈ। ਆਹ ਉਹਨੂੰ ਪਿਆਰ ਨਾਲ ਸਮਝਾਇਆ ਕਰੋ, ਉਹ ਗੁੱਸੇ ਨੂੰ ਨਹੀਂ ਮੰਨਦੇ ਹੁੰਦੇ, ਤੇ ਗੁੱਸਾ ਨਾ ਕਰਿਆ ਕਰੋ ਉੱਤੇ, ਉਹਦਾ ਵੀ ਕੋਈ ਵੱਸ ਨਹੀਂ ਆ, ਪਤਾ ਤੁਹਾਨੂੰ।
ਚਲੋ ਕੋਈ ਨਹੀਂ।
ਤੇ ਜਦੋਂ ਇਹ ਚੀਜ਼ਾਂ ਲੱਗ ਜਾਣ ਨਾ, ਤੇ ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਕਰਨ ਡਿਆ ਵਾਂ।
ਗੱਲ ਤੇ ਵਾਕਿਆ ਸਹੀ ਹੈ।
ਹਾਂ, ਤੇ ਕੋਈ ਨਹੀਂ, ਹੌਸਲਾ ਰੱਖੋ।
ਚੱਲ ਕੋਈ ਨਹੀਂ।
ਦਵਾਈ ਦਵਾਈ ਲਿਆਂਦੀ ਆ?
ਦਵਾਈ ਤੇ ਖਾਣ ਡਈ ਆ।
ਤੇ ਦਰਦ ਵਗੈਰਾ ਹੁੰਦੀ ਆ ਕਿ ਜਾਂ ਕਿੱਦਾਂ?
ਹੁੰਦੀ ਹੈ, ਜਦੋਂ ਦਵਾਈ ਖਾ ਲੈਣੀ ਫਿਰ ਠੀਕ ਆ, ਮੁੜ ਕੇ ਫੇਰ ਸ਼ੁਰੂ ਹੋ ਜਾਂਦੀ ਆ।
ਹੂੰ। ਨਹੀਂ, ਦਰਦ ਵਾਲੀਆਂ ਗੋਲੀਆਂ ਬਹੁਤੀਆਂ ਚੰਗੀਆਂ ਨਹੀਂ ਆ, ਤੇ ਨਾ ਖਾਇਆ ਕਰ। ਤੇ ਕੋਈ ਨਹੀਂ, ਹੁਣ ਤੂੰ, ਮੈਂ ਬਹੁਤਾ ਬੋਲਣ ਨਹੀਂ ਤੇਰੇ ਲਾਗੇ, ਤੂੰ ਏਦਾਂ ਕਰ, ਰੈਸਟ ਕਰ ਲਾ, ਹੈਂ? ਤੇ ਮੈਂ ਘੱਲਦੀ ਆ ਜਾ ਕੇ ਕੁੜੀ ਨੂੰ। ਕੋਈ ਨਹੀਂ, ਘਰ ਦਾ ਕੰਮ ਜਾ ਕੇ ਮੈਂ ਕਰ ਲੈਣੀ।
ਚਲੋ ਕੋਈ ਨੀ, ਚਾਹ ਨੀ ਪੀਣੀ?
ਨਹੀਂ, ਫੇਰ ਪੀਵਾਂਗੇ ਚਾਹ, ਤੂੰ ਠੀਕ ਹੋਏਂਗੀ ਤੇ। ਚੰਗਾ, ਤੂੰ ਕਰ ਰੈਸਟ ਕਰ ਲਾ ਤੂੰ, ਚੰਗਾ ਫਿਰ, ਹੈਂ?
ਚਲੋ ਠੀਕ ਆ। ਚੰਗਾ
ਮੈਂ ਘੱਲ ਦਿੰਦੀ ਆ, ਤੂੰ ਨਾ ਉੱਠੀ ਹੁਣ, ਬੈਠੀ ਰਹਿ।
ਚੰਗਾ ਚੰਗਾ। ਅਜੇ ਤੇ ਨਵਾਂ ਗਵਾਂਢ ਬੜਾ ਚੰਗਾ ਵਾ। ਮੈਂ ਇਹਨਾਂ ਵਿਚਾਰਿਆਂ ਨੂੰ ਬੜਾ ਮਾੜਾ ਸਮਝਦੀ ਸੀ। ਇੱਕ ਦਿਨ ਜੇ ਪੱਠੇ ਪਾਉਣ ਸਨੀ ਚਲੀ ਗਿਆ ਸੀ ਤੇ ਮੈਂ ਕਿੰਨੀਆਂ ਉਹਨੂੰ ਮਾੜੀਆਂ ਗੱਲਾਂ ਕੀਤੀਆਂ। ਉਹੀ ਗੱਲ ਵਾ ਨਾ, ਆਪਣੇ ਕਰਮਾਂ ਦਾ ਫਲ ਹੀ ਮਿਲਦਾ ਬੰਦੇ ਨੂੰ। ਜੇ ਮੈਂ ਇੰਨਾ ਗਲਤ ਕਰਦੀ ਰਹੀ ਆ ਤੇ ਮੇਰੇ ਨਾਲ ਵੀ ਤੇ ਗਲਤ ਹੋਣਾ ਸੀ। ਚੱਲ ਮਾਲਕਾ, ਮੈਨੂੰ ਬਖਸ਼ ਲਾ ਹੁਣ, ਤੇ ਹੁਣ ਹੀ ਸਭ ਕੁਝ ਵਧੀਆ ਹੋ ਜੇ।